ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਇੰਦਰਪਾਲ ਸਿੰਘ ਪਮਾਲੀ। ਅੱਜ ਅਸੀਂ ਪਹੁੰਚੇ ਹਾਂ ਪਿੰਡ ਚਮਿੰਡੇ। ਚਮਿੰਡਾ ਪਿੰਡ ਜਦੋਂ ਆਪਾਂ ਫੱਕਵਾ ਰੋਡ ਤੋਂ ਆਉਂਦੇ ਹਾਂ ਤਾਂ ਬੱਲਵਾਲ ਤੋਂ ਨਾਲ ਚਮਿੰਡਾ ਪਿੰਡ ਪੈ ਜਾਂਦਾ ਹੈ, ਅਤੇ ਉੱਧਰ ਢੈਪੀ ਦੀ ਟਾਟ ਤੋਂ, ਢੈਪੀ ਦੇ ਮੂਹਰੇ ਟਾਟ ਆ ਵਧਣੇ ਸੰਤਾਂ ਦੀ, ਉੱਥੋਂ ਵੀ ਪਿੰਡ ਚਮਿੰਡੇ ਨੂੰ ਰਾਹ ਆਉਂਦਾ ਹੈ। ਇੱਥੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਚਰਨ ਛੂਹ ਧਰਤੀ ਹੈ, ਗੁਰਦੁਆਰਾ ਸਾਹਿਬ ਆ। ਕਹਿੰਦੇ ਇੱਥੇ ਸਿੰਘ ਵੀ ਆਏ ਸੀਗੇ ਜਦੋਂ ਵੱਡਾ ਘੱਲੂਘਾਰਾ ਹੋਇਆ ਸੀ, ਉਹ ਇੱਧਰੋਂ ਜਾਂਦੇ ਜਾਂਦੇ ਉਹਨਾਂ ਦੇ ਵੀ ਝੜ ਪੂਰੇ ਹੋਏ ਸੀ। ਅਤੇ ਇਸ ਦਾ ਪੂਰਾ ਇਤਿਹਾਸ, ਗੁਰੂ ਸਾਹਿਬ ਦਾ ਇਤਿਹਾਸ, ਗੁਰੂ ਘਰ ਦਾ ਇਤਿਹਾਸ ਆਪਾਂ ਜਾਣਨ ਲਈ ਪਹੁੰਚੇ ਪਿੰਡ ਚਮਿੰਡੇ। ਅਤੇ ਮੇਰੇ ਨਾਲ ਜਸ ਯੋਧਾ ਵਾਂ ਅਤੇ ਅਸੀਂ ਇੱਥੇ ਮਿਲਾਂਗੇ। ਇੱਥੇ ਸਤਨਾਮ ਸਿੰਘ ਜੀ ਨੇ ਖਾਲਸਾ ਜੀ, ਜੋ ਢਾਡੀ ਜਥੇ ਦੇ ਦੀਆਂ ਵਾਰਾਂ ਗਾਉਂਦੇ ਨੇ, ਇਤਿਹਾਸ ਦਾ ਬੜਾ ਜਾਣੂ ਰੱਖਦੇ ਨੇ, ਬੜੇ ਇਤਿਹਾਸ ਸੁਣਾਉਂਦੇ ਨੇ। ਉਹਨਾਂ ਤੋਂ ਹੀ ਆਪਾਂ ਇਤਿਹਾਸ ਜਾਣਾਂਗੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਂਗੇ ਅਤੇ ਮਿਲਦੇ ਹਾਂ। ਆਓ ਜੋ ਨਾਲ ਕਰੀ ਗੁਰੂ ਸਾਹਿਬ ਦੇ ਦਰਸ਼ਨ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ।
ਗੁਰੂ ਪਿਆਰਿਓ, ਅਸੀਂ ਪਹੁੰਚੇ ਹਾਂ ਪਿੰਡ ਚਮਿੰਡੇ। ਪਿੰਡ ਚਮਿੰਡੇ ਗੁਰੂ ਘਰ ਛੇਵੇਂ ਪਾਤਸ਼ਾਹ ਜੀ ਦਾ ਤੇ ਚਰਨ ਛੂਹ ਧਰਤੀ ਹੈ ਛੇਵੇਂ ਪਾਤਸ਼ਾਹ ਜੀ ਦੀ। ਆਪਾਂ ਉੱਥੇ ਪਹੁੰਚੇ ਹੋਏ ਹਾਂ ਤੇ ਆਪਾਂ ਜਾਣਾ ਇਸ ਦਾ ਇਤਿਹਾਸ ਕੀ ਆ। ਇਹਦਾ ਇਤਿਹਾਸ ਜਾਣਨ ਲਈ, ਇਹਦੇ ਉੱਤੇ ਵਿਚਾਰ ਕਰਨ ਲਈ ਆਪਣੇ ਨਾਲ ਜੁੜੇ ਹੋਏ ਨੇ ਸਤਨਾਮ ਸਿੰਘ ਜੀ ਖਾਲਸਾ, ਜੋ ਢਾਡੀ ਜਥੇ ਢਾਡੀ ਜਥੇ ਨੇ, ਬਹੁਤ ਆਪਣਾ ਸਿੱਖ ਸਿੱਖਾਂ ਵਿੱਚ ਆਪਣਾ ਨਾਂ ਕਮਾ ਚੁੱਕੇ ਨੇ, ਬੜੇ ਹੀ ਇਤਿਹਾਸ ਸੁਣਾਉਂਦੇ ਆ, ਬੜੇ ਗੁਰੂਆਂ ਇਤਿਹਾਸ ਸੁਣਾਉਂਦੇ ਆ, ਪੜ੍ਹੇ ਲਿਖੇ ਨੇ ਤੇ ਇਤਿਹਾਸ ਨੂੰ ਜਾਣੂ ਰੱਖਦੇ ਨੇ। ਤੇ ਇਹਨਾਂ ਨਾਲ ਕੁਝ ਵਿਚਾਰਾ ਕਰਾਂਗੇ ਕਰਾਂਗੇ ਵਿਚਾਰ ਗੁਰੂ ਘਰ ਦੇ ਇਤਿਹਾਸ ਬਾਰੇ। ਮਿਲਦੇ ਹਾਂ ਸਤਨਾਮ ਸਿੰਘ ਖਾਲਸਾ ਜੀ ਨੂੰ। ਖਾਲਸਾ ਜੀ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਚੋਂ ਜੀ?
ਹਾਂਜੀ ਹਾਂਜੀ, ਬੜੀ ਕਿਰਪਾ ਸੱਚੇ ਪਾਤਸ਼ਾਹ ਦੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ।
ਠੀਕ ਹੈ ਜੀ।
ਤੇ ਖਾਲਸਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਖਾਲਸਾ ਜੀ, ਗੁਰੂ ਘਰ ਪਹੁੰਚੇ ਆ ਛੇਵੇਂ ਪਾਤਸ਼ਾਹੀ ਦਾ, ਇਸ ਗੁਰੂ ਘਰ ਦਾ ਕੀ ਇਤਿਹਾਸ ਹੈ?
ਜੀ।
ਗੁਰੂ ਸਾਹਿਬ ਮਹਾਰਾਜ ਕਦੋਂ ਇਸ ਤੇ ਚਰਨ ਛੋਹ ਪ੍ਰਾਪਤ ਹੁੰਦੀ ਆ?
ਇਹ ਜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਇਸ ਸਥਾਨ ਦੇ ਉੱਤੇ ਬਹੁਤ ਵੱਡੀ ਕਿਰਪਾ ਹੋਈ ਆ। ਪੰਜ ਪਿਆਲੇ ਪੰਜ ਪੀਰ ਸੱਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰਉਪਕਾਰੀ।
ਹੂੰ
ਦਲ ਭੰਜਨ ਸਤਿਗੁਰੂ ਦੀ ਇਸ ਨਗਰ ਦੇ ਉੱਤੇ, ਇਸ ਸਥਾਨ ਦੇ ਉੱਤੇ ਬਹੁਤ ਵੱਡੀ ਅਪਾਰ ਕਿਰਪਾ ਹੋਈ ਹੈ। ਸੋਲਾਂ ਸੌ ਅਠਾਸੀ ਬਿਕਰਮੀ ਨੂੰ ਸੱਚੇ ਪਾਤਸ਼ਾਹ ਆਪਣੇ ਨਾਲ ਦੇ ਨਗਰ ਗੁੱਜਰਵਾਲ ਤੋਂ ਚੱਲ ਕੇ ਸੱਚੇ ਪਾਤਸ਼ਾਹ ਜੀ ਇੱਥੇ ਆਏ, ਇਸ ਨਗਰ ਦੇ ਵਿੱਚ ਚਰਨ ਪਾਏ। ਇਸ ਨਗਰ ਦੇ ਵਿੱਚ ਘਣਾ ਜੰਗਲ ਸੀ, ਜਿਹਨੂੰ ਅਸੀਂ ਢੱਕੀ ਸਾਹਿਬ ਕਹਿੰਦੇ ਆ, ਤੇ ਉੱਥੇ ਸੱਚੇ ਪਾਤਸ਼ਾਹ ਆ ਕੇ ਬਿਰਾਜਮਾਨ ਹੋਏ। ਤੇ ਜਿਸ ਵੇਲੇ ਸੰਗਤਾਂ ਨੂੰ ਪਤਾ ਲੱਗਿਆ ਨਗਰ ਦੀਆਂ ਨੂੰ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਨਗਰ ਚ ਆਏ ਨੇ, ਤਾਂ ਸੰਗਤਾਂ ਨਗਰ ਦੀਆਂ ਮਹਾਰਾਜ ਦੇ ਦਰਸ਼ਨ ਦਾ ਲਈ ਉਮੜ ਪਈਆਂ।
ਹਾਂਜੀ ਹਾਂਜੀ।
ਤੇ ਇੱਕ ਮਾਤਾ ਗੁਰੂ ਸਾਹਿਬ ਦੇ ਲਈ ਪ੍ਰਸ਼ਾਦਾ ਤਿਆਰ ਕਰਕੇ ਲੈ ਕੇ ਆਈ, ਦੁੱਧ ਦਾ ਛੰਨਾ ਲੈ ਕੇ ਆਈ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਨਤਮਸਤਕ ਹੋ ਕੇ ਮੱਥਾ ਟੇਕ ਕੇ ਮਹਾਰਾਜ ਨੂੰ ਪ੍ਰਸ਼ਾਦਾ ਭੇਟ ਕੀਤਾ, ਲੰਗਰ ਭੇਟ ਕੀਤਾ।
ਹੂੰ। ਉਹਨਾਂ ਚਾ ਚੱਕਿਆ ਨਾ ਕਿ ਭੱਜਿਆ ਏ।
ਹਾਂਜੀ ਹਾਂਜੀ, ਸੰਗਤਾਂ ਦੇ ਨਾਲ ਸੰਗਤਾਂ ਬਹੁਤ ਉਮੜ ਕੇ ਆਈਆਂ।
ਹੂੰ।
ਤੇ ਜਦੋਂ ਮਾਤਾ ਜੀ ਨੇ ਉਹ ਪ੍ਰਸ਼ਾਦਾ ਲੰਗਰ ਮਹਾਰਾਜ ਨੂੰ ਭੇਟ ਕੀਤਾ ਤੇ ਸੱਚੇ ਪਾਤਸ਼ਾਹ ਨੇ ਜਦੋਂ ਉਹਦਾ ਢੱਕਣ ਚੱਕਿਆ ਵੇਖਿਆ ਤੇ ਉਹ ਸਾਰਾ ਦੁੱਧ ਆਦਿ ਲੰਗਰ ਆ ਸਾਰਾ ਰਲ ਚੁੱਕਿਆ ਸੀ।
ਹੂੰ। ਅੱਛਾ ਜੀ।
ਤੇ ਸੱਚੇ ਪਾਤਸ਼ਾਹ ਇਸ ਸਥਾਨ ਤੇ ਚਰਨ ਪਾਏ ਨੇ, ਉਹਨਾਂ ਦੀ ਵੀ ਚਰਨ ਛੋਹ ਪ੍ਰਾਪਤ ਧਰਤੀ ਆ।
ਉਹਨਾਂ ਚਰਨ ਛੋਹ ਧਰਤੀ ਆ ਨਾ।
ਤੇ ਬਾਕੀ ਜਦੋਂ ਵੱਡਾ ਘੱਲੂਘਾਰਾ ਹੋਇਆ ਉਦੋਂ ਸ਼ਹਾਦਤਾਂ ਵੀ ਹੋਈਆਂ ਇਸ ਜੰਗਲ ਦੇ ਵਿੱਚ, ਇਸ ਢੱਕ ਦੇ ਵਿੱਚ, ਢੱਕੀ 'ਚ।
ਹੂੰ। ਸ਼ਾਇਦ ਤਾਂ ਜਿਵੇਂ ਮਗਲ ਮੰਨ ਲਓ ਪਿੱਛੇ ਮੁਗਲ ਲੱਗੇ ਸੀ ਉੱਥੇ ਆ ਕੇ,
ਹਾਂਜੀ ਹਾਂਜੀ, ਮੁਗਲ ਲੱਗੇ ਹੋਏ ਸੀ। ਹਾਂਜੀ, ਇੱਥੇ ਵੀ ਟੱਕਰਾ ਹੋਇਆ ਉਹਨਾਂ ਦੇ ਨਾਲ।
ਜਿਵੇਂ ਉੱਥੋਂ ਉੱਥੋਂ ਰੇਡੀਓ ਤੋਂ ਹੁੰਦੇ ਹੋਏ ਉੱਤੇ ਕੋਟਾਲੇ ਹੁੰਦੇ ਆ, ਕੋਟਾਲੇ ਤੋਂ ਇੱਧਰ ਜੀ ਉਹ ਜਾਂਦੇ ਆ।
ਹਾਂਜੀ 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 ਹਾਂਜੀ, ਕਾਫੀ ਟਾਈਮ ਕਾਫੀ ਦੂਰ ਤੱਕ ਚੱਲਦਾ ਰਿਹਾ ਉਹ ਮੁਗਲਾਂ ਨਾਲ ਟੱਕਰਾ ਸਿੰਘਾਂ ਦਾ, ਤੇ ਇਸ ਸਥਾਨ ਤੇ ਵੀ ਮੁਗਲਾਂ ਦੇ ਨਾਲ ਟੱਕਰਾ ਹੋਇਆ, ਇੱਥੇ ਵੀ ਸ਼ਹਾਦਤਾਂ ਹੋਈਆਂ ਜੀ।
ਹਾਂ। ਅੱਛਾ ਜੀ। ਇਸ ਥਾਂ ਤੇ ਵੀ ਹੋਇਆ। ਅੱਛਾ, ਸ਼ਾਇਦ ਹੋਈਆਂ।
ਹਾਂਜੀ, ਇਹ ਸ਼ਹੀਦਾਂ ਸਿੰਘਾਂ ਦੀ ਸ਼ਹਾਦਤ ਦਾ ਵੀ ਸਥਾਨ ਹੈ ਤੇ ਦਸਵੇਂ ਪਾਤਸ਼ਾਹ ਤੇ ਗੁਰੂ ਹਰਗੋਬਿੰਦ ਸਾਹਿਬ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਵੀ ਧਰਤੀ ਹੈ।
ਹੂੰ। ਇੱਧਰ ਧਰਤੀ ਆ।
ਤੇ ਔਰ ਇੱਥੇ ਬਹੁਤ ਸੰਗਤ ਆਉਂਦੀ ਹੈ, ਆ ਕੇ ਇਸ਼ਨਾਨ ਕਰਦੀ ਹੈ ਤੇ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ।
ਹੂੰ।
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਬੜੀ ਅਪਾਰ ਕਿਰਪਾ ਇਸ ਨਗਰ ਦੇ ਉੱਤੇ, ਇਸ ਅਸਥਾਨ ਦੇ ਉੱਤੇ।
ਇਸ ਥਾਂ ਦੇ ਉੱਤੇ।
ਹਾਂਜੀ,
ਤੇ ਇੱਥੇ ਇੱਕ ਛੱਪੜ ਆ ਪਿੱਛੇ, ਉਹਦਾ ਕੀ ਛੱਪੜ ਦਾ ਕੀ ਇਤਿਹਾਸ ਹੈ ਜੀ?
ਉੱਥੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਚਰਨ ਪਾਏ, ਮੁਬਾਰਕ ਚਰਨ ਪਾਏ ਤੇ ਸ਼ਹੀਦ ਸਿੰਘਾਂ ਨੇ ਵੀ ਆ ਕੇ ਇਸ਼ਨਾਨ ਕੀਤਾ ਉੱਥੇ ਜੀ।
ਹੂੰ।
ਤੇ ਉਸ ਸਥਾਨ ਨੂੰ ਬਸ ਸੱਚੇ ਪਾਤਸ਼ਾਹ ਦੇ ਚਰਨਾਂ ਦੀ ਛੋਹ ਪ੍ਰਾਪਤ ਹੈ ਜੀ, ਤਾਂ ਕਰਕੇ ਉਸ ਛੱਪੜੀ ਨੂੰ ਬੜੀ ਮਤਲਬ ਅਪਾਰ ਕਿਰਪਾ ਸੱਚੇ ਪਾਤਸ਼ਾਹ ਦੀ।
ਅੱਛਾ ਜੀ। ਹੂੰ।
ਤੇ ਸੰਗਤਾਂ ਕੇ ਕਿਸੇ ਨੂੰ ਕੋਈ ਸਰੀਰਕ ਰੋਗ ਹੋਵੇ ਤੇ ਉਹ ਮਿਟ ਜਾਂਦੇ ਆ, ਤੇ ਬਹੁਤ ਸੰਗਤਾਂ ਇਸ਼ਨਾਨ ਕਰਨ ਲਈ ਇੱਥੇ ਆਉਂਦੀਆਂ ਨੇ।
ਹੂੰ, ਹਾਂਜੀ।
ਭਾਰੀ ਰੋਗ ਵੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਨਾਲ, ਉਸ ਜਲ ਦੇ ਨਾਲ ਤੰਦਰੁਸਤ ਹੋ ਜਾਂਦੀ ਆ ਉਹ ਸੰਗਤ ਜੀ।
ਤੇ ਹੋਰ ਆਪਣੇ ਇੱਥੇ ਕਿਹੜਾ ਜੋੜ ਮੇਲਾ ਲੱਗਦਾ, ਕਦੋਂ ਆਪਣੇ ਇੱਥੇ ਦੀਵਾਨ ਲੱਗਦੇ, ਕਿਹੜੇ ਕਿਹੜੇ ਟਾਈਮ ਦੀਵਾਨ ਲੱਗਦੇ?
ਵੈਸੇ ਤਾਂ ਹਰ ਸੰਗਰਾਂਦ ਨੂੰ ਇੱਥੇ ਢਾਡੀ ਕਵੀਸ਼ਰ ਆਉਂਦੇ ਹੈ ਤੇ ਕਥਾਵਾਚਕ ਸਿੰਘ ਕਥਾ ਕਰਦੇ ਹੈ।
ਹੂੰ।
ਹਰ ਸੰਗਰਾਂਦ ਨੂੰ ਇੱਥੇ ਭਾਰੀ ਇਕੱਠ ਹੁੰਦਾ ਹੈ, ਪਰ ਜਿਹੜੀ ਫੱਗਣ ਦੀ ਸੰਗਰਾਂਦ ਹੈ ਉਸ ਦਿਨ ਇੱਥੇ ਬਹੁਤ ਭਾਰੀ ਜੋੜ ਮੇਲਾ ਹੁੰਦਾ। ਤਕਰੀਬਨ ਚਾਲੀ ਕੁ ਦਿਨ ਲਗਾਤਾਰ ਫੱਗਣ ਦੀ ਸੰਗਰਾਂਦ ਤੋਂ ਪਹਿਲਾਂ ਜਾਣੀ ਨਗਰ ਦੇ ਵਿੱਚ ਪ੍ਰਭਾਤ ਫੇਰੀ ਚੱਲਦੀ ਆ। ਪਹਿਲਾਂ ਮਹੀਨਾ ਚੱਲਦੀ ਸੀ, ਹੁਣ ਦਸ ਦਿਨ ਚਲੋ ਸਾਡੇ ਸਿੰਘ ਸਾਹਿਬਾਨਾਂ ਨੇ ਹੋਰ ਵਧਾਈ ਹੈ। ਤੇ ਉਹ ਮਤਲਬ ਇਹ ਇੱਕ ਮਹੀਨਾ ਇੱਥੇ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਚੱਲਦੇ ਆ, ਲਗਾਤਾਰ ਇੱਕ ਮਹੀਨਾ ਅਖੰਡ ਪਾਠ ਚੱਲਦੇ ਆ ਤੇ ਸੰਗਤਾਂ ਦੀ ਵਾਰੀ ਹੀ ਨਹੀਂ ਆਉਂਦੀ, ਇੰਨੀ ਸੰਗਤ ਆਉਂਦੀ ਹੈ ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਹਾਂਜੀ।
ਤੇ ਫਿਰ ਜਦੋਂ ਉਹਦੀ ਸਮਾਪਤੀ ਹੁੰਦੀ ਆ ਫੱਗਣ ਦੀ ਸੰਗਰਾਂਦ ਨੂੰ, ਤੇ ਉਦੋਂ ਫਿਰ ਬਹੁਤ ਭਾਰੀ ਜੋੜ ਮੇਲਾ ਲੱਗਦਾ, ਦੂਰੋਂ ਦੂਰੋਂ ਦੇਸਾਂ ਤੋਂ ਵਿਦੇਸ਼ਾਂ ਤੋਂ ਸੰਗਤਾਂ ਇਸ ਸਥਾਨ ਤੇ ਨਤਮਸਤਕ ਹੋਣ ਲਈ ਆਉਂਦੀਆਂ।
ਹੂੰ। ਤੇ ਫੱਗਣੀ ਸੰਗਰਾਂਦ ਦਾ ਕਾਰਨ ਕੀ ਆ ਤੇ ਕਿਉਂ ਉਸ ਟਾਈਮ ਕਿਉਂ ਭਾਰੀ ਮੇਲਾ ਲੱਗਦਾ? ਕਿ ਛੇ ਪਾਤਸ਼ਾਹ ਯਾਦ ਕਰਦੇ ਜਾਂ ਕੋਈ ਹੋਰ ਕਾਰਨ?
ਹਾਂ, ਨਹੀਂ, ਮਹਾਰਾਜ ਨੂੰ ਯਾਦ ਲਈ ਹੋਈ ਵੀ ਸਾਰੇ ਸਾਲ ਦੀ ਪੂਰੀ ਐਨ ਫਿਰ ਐਨ ਪੂਰਾ ਉਹਦੇ ਮੌਸਮ ਵੀ ਉਦੋਂ ਵਧੀਆ ਹੁੰਦਾ, ਸੁਹਾਵਣਾ ਮੌਸਮ ਹੁੰਦਾ, ਤੇ ਫਿਰ ਉਹ ਪੂਰੇ ਸਾਡੇ ਮਾਘ ਦੇ ਮਹੀਨੇ ਦੀ ਪੂਰੀ ਮਾਨਤਾ ਇੱਥੇ, ਤੇ ਪੂਰਾ ਮਾਘ ਦਾ ਮਹੀਨਾ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਖੰਡ ਪਾਠ ਸਾਹਿਬ ਦੇ ਐਨ ਚੱਲਦੇ ਆ ਪੂਰਾ ਮਹੀਨਾ ਪਾਠ ਜੀ, ਤੇ ਸੰਗਤਾਂ ਸੇਵਾ ਕਰਦੀਆਂ ਨੇ ਤੇ ਦੂਰੋਂ ਦੂਰੋਂ ਸੰਗਤਾਂ ਮੁੜ ਕੇ ਆਉਂਦੀਆਂ ਨੇ, ਤੇ ਫਿਰ ਉਹ ਜਿਹੜਾ ਫੱਗਣ ਦੀ ਸੰਗਰਾਂਦ ਮਾਘ ਦੇ ਮਹੀਨੇ ਦੀ ਸਮਾਪਤੀ ਤੇ ਫਿਰ ਮਨਾਉਂਦੀਆਂ ਨੇ, ਉਹ ਦਿਨ ਮਨਾਇਆ ਜਾਂਦਾ।
ਹਾਂਜੀ। ਅੱਛਾ ਜੀ। ਹੂੰ। ਤੇ ਖਾਲਸਾ ਜੀ, ਇੱਕ ਗੱਲ ਹੋਰ ਆ, ਚਲੋ ਗੁਰੂ ਘਰ ਹੈਗਾ ਤੇ ਇਸ ਪਿੰਡ ਵਿੱਚ ਗੁਰੂ ਘਰ ਕਿੰਨੇ ਹੋ? ਇੱਕ
ਇੱਥੇ ਵੈਸੇ ਗੁਰੂ ਘਰ ਗੁਰੂ ਭਗਤ ਰਵਿਦਾਸ ਜੀ ਮਹਾਰਾਜ, ਚਲੋ ਭਗਤ ਰਵਿਦਾਸ ਜੀ ਆ, ਹੁਣ ਚਲੋ ਗੁਰੂ ਕਹਿਣ ਲੱਗੇ, ਵੈਸੇ ਭਗਤ ਰਵਿਦਾਸ ਜੀ ਮਹਾਰਾਜ ਦੀ ਯਾਦ ਦੇ ਵਿੱਚ ਵੀ ਬਣਿਆ ਹੋਇਆ, ਪਰ ਮੈਂ ਅਸਲ ਵਿੱਚ ਇਸ ਗੱਲ ਦੇ ਹੱਕ 'ਚ ਨਹੀਂ ਆ। ਮੇਰੇ ਤਾਂ ਮਨ ਦੇ ਵਿੱਚ ਇਹ ਹੈ ਵੀ ਇਸ ਨਗਰ ਦੇ ਵਿੱਚ ਇੱਕੋ ਗੁਰੂ ਘਰ ਹੋਣਾ ਚਾਹੀਦਾ।
ਹੂੰ
ਜਿਹੜੀ ਕਮੇਟੀ ਹੈ ਉਹ ਰਵਿਦਾਸੀਆ ਸਿੰਘ ਹੋਏ ਜਾਂ ਕੋਈ ਵੀ ਬਰਾਦਰੀ ਆ, ਮਹਾਰਾਜ ਨੇ ਜਦੋਂ ਬਰਾਦਰੀਆਂ ਇੱਕੋ ਖੰਡੇ ਇੱਕੋ ਬਾਟੇ 'ਚ ਅੰਮ੍ਰਿਤ ਛਕਾ ਕੇ ਸਾਰੀਆਂ ਬਰਾਦਰੀਆਂ ਮਹਾਰਾਜ ਨੇ ਇੱਕ ਕਰਤੀਆਂ, ਫਿਰ ਉਹ ਜੇ ਆਪਾਂ ਇੱਕ ਨਹੀਂ ਰੱਖਾਂਗੇ ਫਿਰ ਆਪਾਂ ਮਹਾਰਾਜ ਦੇ ਨਕਸ਼ੇ ਕਦਮਾਂ ਤੇ ਨਹੀਂ ਚੱਲਦੇ।
ਗੁਰੂ ਹੂੰ ਹੂੰ
ਇਸ ਲਈ ਆਪਾਂ ਨੂੰ ਗੁਰੂ ਘਰ ਇੱਥੇ ਤਾਂ ਬਹੁਤ ਵੱਡੀ ਗੱਲ ਆ, ਇਤਿਹਾਸਕ ਸਥਾਨ ਆ, ਇੱਕੋ ਹੀ ਹੋਣਾ ਚਾਹੀਦਾ। ਆਉਂਦੀ ਸਾਰੀ ਸੰਗਤ ਆ ਇੱਥੇ, ਪਰ ਉਹ ਵੱਖ ਗੁਰੂ ਘਰ ਨਹੀਂ ਹੋਣਾ ਚਾਹੀਦਾ।
ਹਾਂਜੀ।
ਉਹ ਜਿਹੜੀ ਕਮੇਟੀ ਇੱਥੇ ਪ੍ਰਬੰਧਕ ਕਮੇਟੀ ਆ, ਇਹਦੇ ਵਿੱਚ ਉਧਰੋਂ ਦੋ ਸਿੰਘ ਹੋਰ ਵੱਧ ਪਾਏ ਜਾਣ, ਤੇ ਜਿੱਥੇ ਬਾਰਾਂ ਉੱਥੇ ਚੌਦਾਂ ਹੋਣ, ਚੌਦਾਂ ਸੋਲਾਂ ਹੋ ਜਾਣ, ਤੇ ਸਾਰੇ ਸੰਮਤੀ ਨਾਲ ਬਣ ਕੇ ਤੇ ਇਸ ਗੁਰੂ ਘਰ ਦਾ ਪ੍ਰਬੰਧ ਚਲਾਉਣ।
ਹੂੰ
ਇਸੇ ਹੀ ਨਗਰ ਦੇ ਵਿੱਚ ਨਹੀਂ, ਵੈਸੇ ਪੰਜਾਬ ਦੇ ਵਿੱਚ ਹੀ ਆਪਾਂ ਕੋਸ਼ਿਸ਼ ਕਰੀਏ ਵੀ ਸਾਰਾ ਨਗਰ ਇੱਕ ਗੁਰੂ ਘਰ ਬਣਾਵੇ ਤੇ ਉੱਥੇ ਸਾਰਾ ਨਗਰ ਤਨ ਮਨ ਧਨ ਨਾਲ ਸੇਵਾ ਕਰੇ ਤਾਂ ਚੰਗੀ ਗੱਲ ਆ। ਮਹਾਰਾਜ ਦੇ ਦਰਸਾਏ ਮਾਰਗ ਤੇ ਆਪਾਂ ਚੱਲਾਂਗੇ।
ਇੱਕ ਨਾ ਗੁਰੂ ਕੇ ਪਿਆਰੇ ਬਹੁਤ ਹੀ ਗੱਲ ਕਹੀ ਸੀ, ਕਹਿੰਦੇ ਜਦ ਮੁਗਲਾਂ ਨੇ ਹਮਲਾ ਕੀਤਾ ਨਾ, ਮੁਗਲਾਂ ਨੇ ਸਿਰਾਂ ਦੇ ਮੁੱਲ ਲਾਏ ਆ, ਉਹਨਾਂ ਨੇ ਇਹ ਨਹੀਂ ਥੋੜੀ ਜਾਤ ਨਹੀਂ ਦੇਖੀ ਕਿ ਤੁਸੀਂ ਰਵਿਦਾਸੀ ਹੋ, ਨਾਈ ਹੋ, ਸੈਣੀ ਹੋ, ਕੀ ਹੋ ਤੁਸੀਂ।
ਜੀ। ਜੀ ਜੀ ਬਿਲਕੁਲ,
ਉਹਨਾਂ ਨੇ ਇਹ ਦੇਖੀ ਤੁਹਾਡੇ ਦਾੜਾ ਪਾਇਆ ਹੋਇਆ ਕਿ ਉਹ ਅੰਮ੍ਰਿਤ ਛਕਿਆ ਹੋਇਆ ਜਾਂ ਕੋਈ ਸਿਰਾਂ ਉਹਦੇ ਸਿਰ ਮੁੱਲ ਪਏ ਆ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ
ਤੇ ਚੁਰਾਸੀ ਵਿੱਚ ਵੀ ਆਈ ਟਾਇਰ, ਜਦੋਂ ਉਹਨੇ ਟਾਇਰ ਗਲਾਂ 'ਚ ਪਾਏ ਆ, ਉਹਨਾਂ ਨੇ ਇਹ ਸੋਚ ਕੇ ਨਹੀਂ ਪਾਏ ਕਿ ਤੁਸੀਂ ਕਿਹੜੀ ਜਾਤ ਦੇ ਹੋ, ਉਹਨਾਂ ਨੇ ਇਹ ਦੇਖਿਆ ਸੀ ਸਿੱਖ ਹੋ।
ਬਿਲਕੁਲ ਬਿਲਕੁਲ ਬਿਲਕੁਲ
ਪਰ ਅਸੀਂ ਆਪਸ ਵਿੱਚ ਕਿਉਂ ਵੰਡੇ ਹੋਏ ਆ, ਇਹਦਾ ਕੀ ਕਾਰਨ?
ਬਿਲਕੁਲ ਜੀ। ਇਹ ਤਾਂ ਗੁਰੂ ਸਾਹਿਬ ਦੇ ਵੀ ਬਚਨ ਆ। ਮਹਾਰਾਜ ਨੂੰ ਭਾਵੇਂ ਕੋਈ ਕਿੱਡੀ ਵੀ ਜਾਤ ਦਾ ਹੋਵੇ, ਕੋਈ ਸਿੱਖ ਨਾਲ ਕਿਸੇ ਨਾਲ ਕੋਈ ਮਹਾਰਾਜ ਨੂੰ ਲਾਕਾ ਦੇਖਾ ਨਹੀਂ।
ਹੂੰ
ਮਹਾਰਾਜ ਕਹਿੰਦੇ ਸਿੱਖ ਭਾਵੇਂ ਅਮੀਰ ਹੋਵੇ ਗਰੀਬ ਹੋਵੇ, ਕੋਈ ਨਹੀਂ ਉਹਦੇ ਨਾਲ। ਮਹਾਰਾਜ ਕਹਿੰਦੇ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾ। ਇਹ ਮਹਾਰਾਜ ਮਰਜ਼ਾਦਾ ਨੂੰ, ਰਹਿਤ ਨੂੰ ਪਿਆਰ ਕਰਦੇ ਆ।
ਹੂੰ
ਉਹ ਭਾਵੇਂ ਕਿਸੇ ਵੀ ਮਜ਼ਹਬ ਦਾ, ਕਿਸੇ ਵੀ ਐਸ ਸੀ ਆ, ਬੀ ਸੀ ਆ, ਜਨਰਲ ਆ, ਕੋਈ ਵੀ ਕੈਟਾਗਰੀ ਦਾ ਹੋਵੇ, ਤੇ ਸੱਚੇ ਪਾਤਸ਼ਾਹ ਨੂੰ ਤਾਂ ਰਹਿਤ ਪਿਆਰੀ ਹੈ ਜੀ। ਤੇ ਰਹਿਤਵਾਨ ਸਿੱਖ ਹੋਣਾ ਚਾਹੀਦਾ ਭਾਵੇਂ ਕਿਸੇ ਵੀ ਕੈਟਾਗਰੀ ਦਾ ਹੋਵੇ। ਮਹਾਰਾਜ ਲਈ ਤਾਂ ਕੈਟਾਗਰੀ ਹੈ ਹੀ ਨਹੀਂ, ਸੱਚੇ ਪਾਤਸ਼ਾਹ ਨੇ ਤਾਂ ਜਾਤਾਂ ਇੱਕ ਕਰਤੀਆਂ। ਸਾਨੂੰ ਉਹ ਮਹਾਰਾਜ ਦੇ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਆ, ਸਾਰਿਆਂ ਨੂੰ ਇੱਕ ਮੁੱਖ ਹੋ ਕੇ ਰਹਿਣਾ ਚਾਹੀਦਾ
ਹੋਰ ਹੋਰ ਸਿੱਖੀ ਨੂੰ ਬੱਚ- ਬੱਚਿਆਂ ਨੂੰ ਸਿੱਖੀ ਨਾਲ ਜੋੜਨ ਲਈ ਹੋਰ ਆਪਣੇ ਕੀ ਉਪਰਾਲੇ ਕਰਦੇ ਗੁਰੂ ਘਰ ਉਪਰਾਲੇ ਹੁੰਦੇ ਆ?
ਜੀ। ਹਾਂਜੀ, ਸਾਡੇ ਵੈਸੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜਿਹੜੇ ਇੱਥੇ ਗ੍ਰੰਥੀ ਸਿੰਘ ਨੇ ਤੇ ਕਥਾਵਾਚਕ ਨੇ, ਬਹੁਤ ਸੋਹਣੀ ਸੱਚੇ ਪਾਤਸ਼ਾਹ ਦੀ ਕਿਰਪਾ ਵਾ, ਬੜੀ ਸੋਹਣੀ ਕਥਾ ਸੁਣਾਉਂਦੇ ਆ।
ਹੂੰ
ਸਿੰਘ ਸਾਹਿਬ ਦਾ ਨਾਂ ਕੀ ਆ ਗ੍ਰੰਥ ਸਿੰਘ ਦਾ? ਹੈ ਹੈ ਹਰਜਿੰਦਰ ਸਿੰਘ ਨੇ, ਤੇ ਚੇਂਜ ਹੋ ਗਏ, ਪਹਿਲਾਂ ਦੂਸਰੇ ਸੀ, ਵਧੀਆ, ਇਹ ਵੀ ਬਹੁਤ ਸੋਹਣੇ ਨੇ, ਡਾਂਗੋ ਤੋਂ ਆਏ ਆ ਤੇ ਬੜੇ ਅੱਛੇ ਨੇ ਹਰਜਿੰਦਰ ਸਿੰਘ ਹੋਣੀ, ਤੇ ਬੜੇ ਸੋਹਣੇ ਕਥਾਵਾਚਕ ਨੇ।
ਉਹਨਾਂ ਦਾ ਹਰਜਿੰਦਰ ਹਰਜਿੰਦਰ।
ਮੈਂ ਜਦੋਂ ਵੀ ਇੱਥੇ ਆਵਾਂ ਜਾਂ ਗੁਰੂ ਘਰ ਆਵਾਂ ਤਾਂ ਸੁਣਦਾ ਰਹਿਣਾ ਜੀ, ਤੇ ਬੜੇ ਸੋਹਣੇ ਕਥਾਵਾਚਕ ਨੇ, ਤੇ ਬੱਚਿਆਂ ਨੂੰ ਵੀ ਸੰਥਿਆ ਦਿੰਦੇ ਆ, ਨਾਲ ਜੋੜਦੇ ਆ। ਤੇ ਨਾਲ ਵੈਸੇ ਸਾਡੇ ਗੁਰਦੁਆਰਾ ਸਾਹਿਬ ਦੇ ਸਕੂਲ ਵੀ ਆ, ਉੱਥੋਂ ਬੱਚੇ ਜਦੋਂ ਵੀ ਮੱਥਾ ਟੇਕਣ ਜਾਂਦੇ ਆ ਤਾਂ ਇਸ ਸਥਾਨ ਤੇ ਆਉਂਦੇ ਆ, ਤੇ ਉਹ ਵੀ ਚੰਗੀ ਗੱਲ ਆ।
ਅੱਛਾ ਜੀ।
ਵੈਸੇ ਇਹ ਸਾਡਾ ਪਿੱਛੇ ਤੋਂ ਸਿੱਖ ਇਤਿਹਾਸ ਵੀ ਆ, ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਉਹਨੇ ਹਰ ਧਰਮ ਦਾ ਧਾਰਮਿਕ ਸਥਾਨ ਬਣਾਇਆ।
ਹਾਂਜੀ।
ਔਰ ਧਾਰਮਿਕ ਸਥਾਨ ਦੇ ਨਾਲ ਗੁਰੂ ਘਰ ਉਹ ਪਹਿਲਾਂ ਬਿਲਕੁਲ ਨਾਲ ਸਕੂਲ ਜ਼ਰੂਰ ਬਣਾਉਂਦਾ ਸੀ।
ਹੂੰ,
ਵਿਦਿਆ ਉਹ ਕਹਿੰਦਾ ਬਿਲਕੁਲ ਜ਼ਰੂਰੀ ਆ।
ਸਹੀ ਗੱਲ ਹੈ।
ਵਿਦਿਆ ਤੇ ਬਾਅਦ ਫਿਰ ਉਹਨਾਂ ਨੇ ਸਿੱਖੀ ਦੇ ਕਾਇਦੇ ਲਾਏ ਤੇ ਅੰਗਰੇਜ਼ਾਂ ਨੇ ਆ ਕੇ ਸਭ ਤੋਂ ਪਹਿਲਾਂ ਤਾਂ ਕਾਇਦੇ ਆਪਣੇ ਉਹ ਨਸ਼ਟ ਕਰਵਾਏ ਸੀਗੇ, ਜਿਹੜੇ ਧਾਰਮਿਕ ਕਾਇਦੇ ਸੀ ਆਪਣੇ ਸਿੱਖ ਕਾਇਦੇ ਸੀਗੇ punjabi ਦੇ।
ਹੂੰ,
ਤੇ ਉਹ ਉਦੋਂ ਬਾਅਦ ਤਾਂ ਹੁਣ ਸੱਸੀ ਪੁੰਨੂ ਆ ਗਏ ਆਪਣੇ, ਜਿਹੜੀ ਆਪਾਂ ਪੜ੍ਹਾਈ ਕਰਦੇ ਆ ਉਹਦੇ ਵਿੱਚ ਸੱਸੀ ਪੁੰਨੂਆਂ ਦੇ, ਮਿਰਜੇ ਹੀਰ ਰਾਂਝਿਆਂ ਦੇ ਕਿੱਸੇ ਆ ਗਏ।
ਠੀਕ ਹੈ ਜੀ। ਹੂੰ,
ਤੇ ਪਹਿਲਾਂ ਆਪਣਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਤਾਂ ਸਿੱਖ ਇਤਿਹਾਸ ਦੇ ਸ਼ਹੀਦ ਸਿੰਘਾਂ ਦੀਆਂ ਤੇ ਆ ਸੂਰਬੀਰਾਂ ਦੀਆਂ ਗਥਾਵਾਂ ਹੁੰਦੀਆਂ ਸੀ, ਉਹ ਬੱਚੇ ਪੜ੍ਹਦੇ ਸੀ, ਉਹਨਾਂ ਨੂੰ ਪਤਾ ਲੱਗਦਾ ਸੀਗਾ।
ਪੜ੍ਹਦੇ ਸੀ। ਹੂੰ, ਇਸ ਕਿਹੜੇ ਇਤਿਹਾਸ ਚੋਂ ਆਏ?
ਹਾਂਜੀ ਹਾਂਜੀ। ਤੇ ਇਸ ਤਰ੍ਹਾਂ ਸੱਚੇ ਪਾਤਸ਼ਾਹ ਦੀ ਕਿਰਪਾ, ਆਪਣੇ ਨਾਲ ਹੀ ਪ੍ਰਾਇਮਰੀ ਸਕੂਲ ਹੈ ਤੇ ਬੱਚੇ ਪੜ੍ਹਦੇ ਆ ਤੇ ਗੁਰੂ ਘਰ ਵੀ ਆਉਂਦੇ ਆ।
ਹੂੰ, ਬਹੁਤ ਚੰਗੀ ਆ।
ਹਾਂਜੀ।
ਤੇ ਚਲੋ ਉਹ ਜਸਪਾਲ ਭਾਈ ਜੀ ਨੂੰ ਇਹ ਹੋਰ ਖਾਲਸਾ ਜੀ, ਜਸਪਾਲ ਸਿੰਘ ਜੀ, ਕੀ ਹਾਲ ਚਾਲ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾ ਵਾਹਿਗੁਰੂ ਫਤਿਹ। ਤੇ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਸੇਵਾ ਕਰਦਿਆਂ ਨੂੰ?
ਮੈਂ ਜੀ ਇੱਥੇ ਹਾਲੇ ਇੱਕ ਮੰਥ ਹੀ ਹੋਇਆ ਗਾ, ਜਾਣੀ ਕਿ ਮੈਂ ਪਹਿਲਾਂ ਕਿਸ ਛੇਵੇਂ ਪਾਤਸ਼ਾਹ ਚੱਕ ਪਾਈ ਕੇ ਡਿਊਟੀ ਕਰਦਾ ਸੀਗਾ।
ਅੱਛਾ ਜੀ। ਅੱਛਾ ਜੀ।
ਉੱਥੇ ਵੀ ਮਹਾਰਾਜ ਦਾ ਜੋੜਾ ਸਾਹਿਬ ਆ ਛੇਵੇਂ ਪਾਤਸ਼ਾਹ ਦਾ।
ਅੱਛਾ ਜੀ।
ਹਾਂਜੀ, ਭੇਟ ਕੀਤਾ ਸੀਗਾ।
ਹਾਂ, ਉੱਥੇ ਉੱਥੇ ਛੇਵੇਂ ਪਾਤਸ਼ਾਹ ਦਾ ਚਰਨ ਛੋਹ ਧਰਤੀ ਇੱਥੇ ਵੀ ਨਾਲੇ ਇਤਿਹਾਸਿਕ ਗੁਰੂ ਘਰ ਨਾਲ ਜੁੜੇ ਹੋਏ ਹੋ।
ਹਾਂਜੀ ਹਾਂ, ਇੱਥੇ ਵੀ। ਬਾਕੀ ਹਾਂਜੀ ਹਾਂ।
ਕਿੱਥੋਂ ਸੰਤੇ ਪ੍ਰਾਪਤ ਕੀਤੀ ਤੁਸੀਂ?
ਮੇਰੇ ਹੀ ਸਾਡੇ ਗੁਰੂ ਘਰ ਆਏ ਸੀਗੇ ਬਾਬਾ ਜੀ, ਜਾਣੀ ਕਿ ਸਾਡੇ ਗੁਰੂ ਰਵਿਦਾਸ ਮਹਾਰਾਜ ਦਾ ਵੀ ਗੁਰੂ ਘਰ ਸੀ, ਉੱਥੇ ਸੱਤ ਸਾਲ ਰਹੇ ਉਹ।
ਅੱਛਾ ਜੀ। ਹੂੰ ਹੂੰ।
ਉਹ ਕਹਿੰਦੇ ਵੀ ਤੁਸੀਂ ਸੰਥਿਆ ਕਰ ਲਓ, ਪਰ ਉਹਨਾਂ ਨੇ ਪੰਜ ਸਾਲ 'ਚ ਸੰਥਿਆ ਕਰਾਈ ਮੈਨੂੰ, ਜਿਵੇਂ ਇੱਕ ਇੱਕ ਸ਼ਬਦ ਪੱਚੀ ਪੱਚੀ ਵਾਰੀ ਪੜ੍ਹਾਉਣਾ, ਜਿਵੇਂ ਜਪਜੀ ਸਾਹਿਬ ਦੀ ਪਹਿਲੀ ਪੌੜੀ ਹੋ ਗਈ ਇਸ ਤਰ੍ਹਾਂ।
ਹੂੰ ਹੂੰ। ਅੱਛਾ ਜੀ।
ਫਿਰ ਉਹਨਾਂ ਨੇ ਕਈ ਬਾਣੀਆਂ ਵੀ ਕੰਠ ਕਰਵਾਈਆਂ ਜੋ ਅੱਜ ਵੀ ਚੱਲ ਯਾਦ ਆਪਣੇ।
ਹੂੰ।
ਪਰ ਇੱਕ ਚਲੋ ਹਨਾ, ਮੈਂ ਤੁਹਾਨੂੰ ਵੀਰ ਜੀ ਵੀ ਇੱਕ ਗੱਲ ਕਹਿ ਕੇ ਗਿਆ ਸੀ ਵੀ ਸਤਿਗੁਰੂ ਰਵਿਦਾਸ ਜਾਂ ਗੁਰੂ ਹਨਾ, ਪਰ ਗੁਰਬਾਣੀ ਦੇ ਵਿੱਚ ਇੱਕ ਸ਼ਬਦ ਆਉਂਦਾ, ਮਹਾਰਾਜ ਕਹਿੰਦੇ ਪੰਡਤ ਸੂਰ ਸੱਤਰਪਤ ਰਾਜਾ ਭਗਤ ਬਰਾਬਰ ਔਰ ਨਾ ਕੋਈ ਵੀ, ਕੋਈ ਵੀ ਨਾ ਵੀ ਦੁਨੀਆ ਦਾ ਵੱਡੇ ਤੋਂ ਵੱਡਾ ਰਾਜਾ ਸੂਰਮਾ ਵੀ ਉਹ ਭਗਤ ਦੀ ਬਰਾਬਰ ਹੀ ਨਹੀਂ।
ਹਾਂ।
ਪਰ ਇੱਕ ਚੀਜ਼ ਜ਼ਰੂਰ ਆ, ਚਲੋ ਹਨਾ ਆਪਾਂ ਇਹ ਨਹੀਂ ਕਹਿੰਦੇ ਵੀ ਜਦੋਂ ਬਾਣੀ ਪੜ੍ਹਨੀ ਆ ਉਦੋਂ ਆਪਾਂ ਇਹ ਨਹੀਂ ਸੋਚਦੇ ਵੀ ਇਹ ਨੀਚ ਜਾਤ ਆ ਜਾਂ ਉੱਚ ਆ ਨਾ।
ਉਹ ਫਰਕ ਪਾਉਣ
ਹੁਣ ਛੱਤੀ ਮਹਾਂਪੁਰਖਾਂ ਦੀ ਬਾਣੀ ਆ, ਹੁਣ ਖੁਦ ਆਪਾਂ ਪੜ੍ਹਦੇ ਹਾਂ, ਪਰ ਜਦੋਂ ਛੱਤੀ ਮਹਾਂਪੁਰਖਾਂ ਦੀ ਜਦੋਂ ਬਾਣੀ ਪੜ੍ਹਦੇ ਨਾ ਉਹਦੇ ਵਿੱਚੋਂ ਇਹੀ ਆਉਂਦਾ।
ਹਾਂਜੀ।
ਹੁਣ ਇਹ ਸਾਰਾ ਸ਼ਬਦ ਚਲੋ ਆਪਾਂ ਨਹੀਂ ਵਿਆਖਿਆ ਕਰ ਸਕਦੇ, ਪਰ ਉਹ ਸਾਰੇ ਸ਼ਬਦ ਦੇ ਵਿੱਚ ਮਹਾਰਾਜ ਰਵਿਦਾਸ ਨੇ ਹੀ ਕਿਹਾ ਵੀ ਜਦੋਂ ਊਚ ਜਾਤੀ ਦਾ ਚਾਹੇ ਕੋਈ ਨੀਚ ਦਾ, ਉਹ ਨਾ ਭਗਤ ਹੀ ਆ, ਵੀ ਉਹਦੇ ਭਗਤ ਦੇ ਬਰਾਬਰ ਕੋਈ ਨਹੀਂ, ਚਾਹੇ ਸੂਰ ਸੂਰਮਾ ਹੋਵੇ,
ਹੂੰ। ਹੂੰ।
ਸੂਰਮਾ
ਹੂੰ, ਰਾਜਾ ਭਗਤ
ਰਾਜਾ ਹੋਵੇ, ਕੋਈ ਵੀ ਹੋਵੇ, ਛਤਰਪਤੀ ਵੀ ਛਤਰਪਤੀ ਰਾਜਾ ਉਹਦੀ ਬਰਾਬਰੀ ਨਹੀਂ।
ਮੁਕਾਬਲਾ ਬਰਾਬਰੀ ਨਹੀਂ ਕਰ ਸਕਦਾ।
ਕਮਰਾ।
ਪਰ ਇੱਕ ਚੀਜ਼ ਆ, ਹੁਣ ਆਪਾਂ ਮੇਨ ਗੱਲ ਕਹਿੰਦੇ ਆ ਵੀ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੇ ਪ੍ਰਤੱਖ ਗੁਰੂ, ਵੀ ਆਪਾਂ ਪ੍ਰਤੱਖ ਕਰਕੇ ਉਹਨਾਂ ਦਾ ਗੁਰੂ ਕਹਿ ਸਕਦੇ ਹਾਂ, ਉਹ ਆਪਾਂ ਸਤਿਕਾਰ ਆ, ਪਰ ਉਹਦੇ 'ਚ ਗੁਰੂ ਨਹੀਂ ਲਿਖਿਆ ਨਾ।
ਹੂੰ। ਹੂੰ।
ਜੇ ਹੁਣ ਆਪਾਂ ਕਹੀਏ ਨਾ ਵੀ ਜੀ ਗੁਰੂ ਲਿਖੋ, ਪਰ ਇਹ ਕਦੇ ਯੁੱਗਾਂ ਤੱਕ ਵੀ ਨਹੀਂ ਲਿਖਿਆ ਨਾ, ਕਿਉਂਕਿ ਮੈਂ ਵੀ ਸੋਚਦਾ ਕਈ ਵਾਰੀ ਵੀਡੀਓ ਆਉਂਦੀਆਂ ਜਾਂ ਨੈੱਟ 'ਤੇ ਨਾ।
ਹਾਂਜੀ ਹਾਂਜੀ।
ਪਰ ਦੂਜੀ ਗੱਲ ਖਾਲਸੇ ਦੀ ਆਪਣੇ ਨਿਸ਼ਾਨ ਸਾਹਿਬ ਦੀ ਗੱਲ ਹੋਈ ਹੈ, ਪਰ ਮੈਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੇ ਹੈ ਨਾ ਗੁਰਬਚਨ ਸਿੰਘ, ਉਹਨਾਂ ਦੇ ਵਿਚਾਰ ਸੁਣਦਾ ਹੀ, ਉਹ ਕਹਿੰਦੇ ਜੋ ਇਹ ਕੇਸਰੀ ਰੰਗ ਹੈ ਨਾ, ਇਹ ਆਪਣੇ ਕੁਰਬਾਨੀ ਦਾ ਗਾ, ਠੀਕ ਹੈ।
ਹੂੰ।
ਹੁਣ ਦਰਬਾਰ ਸਾਹਿਬ ਤੋਂ ਹੁਕਮਨਾਮਾ ਪਾਸ ਹੋਇਆ ਵੀ ਜਾਂ ਆਪਾਂ ਬਸੰਤੀ ਰੰਗ ਲਾਓ ਜਾਂ ਸੂਰਮੀ ਨਾ, ਉਹ ਚਲੋ ਉਹਨਾਂ ਦੀ ਜੋ ਪੰਜ ਸਿੰਘਾਂ ਦਾ ਫੈਸਲਾ,
ਹਾਂਜੀ।
ਮੰਨਦੇ
ਵੀ ਉਹਨਾਂ ਦੇ ਅਲੱਗ ਗੱਲ ਆ। ਬਸ ਇੰਨਾ ਹੀ ਆਪਣੀ ਵਿਚਾਰ ਸੀਗੀ। ਚਲੋ ਆਪਣੇ ਮਨ ਦੀਆਂ ਵਿਚਾਰਾਂ ਸੀ ਵੀ ਆਪਾਂ ਕਿਸੇ ਨੂੰ ਸੋਹ ਕਰੀਏ ਨਾ, ਪਰ ਇਹ ਸ਼ਬਦ ਮੇਰੇ ਮਨ 'ਚ ਪੂਰਾ ਵੀ ਸੀਗਾ। ਮੈਂ ਅੱਜ ਸੁਬਾਹ ਵੀ ਪੜ੍ਹਦਾ ਸੀ ਵੀ ਮੈਂ ਕਿਸੇ ਦਿਨ ਬੋਲਾਂ, ਠੀਕ ਹੈ, ਕਿਉਂਕਿ ਬੋਲਣ ਨੂੰ ਬਹੁਤ ਮਨ ਕਰਦੇ ਵੀ ਪੰਡਤ ਸੂਰ ਸੱਤਰ
ਹੂੰ ਹੂੰ ਮੈਂ ਤੁਹਾਡੀ ਇੱਕ ਇਸ ਵਿਸ਼ੇ ਦਾ ਅਲੱਗ ਇੰਟਰਵਿਊ ਲੈ, ਜਿੰਨਾ ਮਰਜ਼ੀ ਬੋਲ ਲਿਓ, ਤੇ ਆਪਾਂ ਇੱਕ ਅਲੱਗ ਵਿਸ਼ੇ ਤੇ ਆਪਾਂ ਕਰ ਗੱਲਬਾਤ ਕਰ ਲਾਂਗੇ, ਪਰ ਵਿਚਾਰ ਚ ਵਟਾਂਦਰਾ ਕਰ ਲਾਂਗੇ।
ਠੀਕ, ਕੋਈ ਨਾ ਕੋਈ।
ਤੇ ਤੁਹਾਨੂੰ ਇੱਥੇ ਸਮਾਂ ਹੋ ਗਿਆ, ਤੁਹਾਨੂੰ ਚੰਗਾ ਲੱਗ ਰਿਹਾ ਇੱਥੇ ਆ ਕੇ? ਮੈਂ ਹੂੰ
ਹਾਂਜੀ ਹਾਂ, ਬਹੁਤ ਚੰਗਾ। ਪਹਿਲਾਂ ਨਾ ਮੈਨੂੰ ਕੋਈ ਪ੍ਰੋਬਲਮ ਸੀਗੀ, ਚਲੋ ਆਪਾਂ ਜ਼ਿਆਦਾ ਨਹੀਂ, ਜਿਵੇਂ ਉਹ ਛਪੜੀ ਦਾ ਸਾਹਿਬ ਦਾ ਇਤਿਹਾਸ ਕਹਿੰਦੇ ਸੀ, ਮੈਂ ਸੁਣਿਆ ਸੀਗਾ, ਪਰ ਜਾਣੀ ਕਿ ਨਾ ਮੇਰੇ ਸੈੱਲ ਬਹੁਤ ਵੱਧ ਗਏ, ਸਤਾਰਾਂ ਅਠਾਰਾਂ ਹਜ਼ਾਰ ਵੱਧ ਗਏ, ਪਰ ਜਾਣੀ ਕਿ ਉਹਦੇ ਕਰਕੇ ਆਕਸੀਜਨ ਵੀ ਘੱਟ ਗਈ, ਕਿਉਂਕਿ ਜਦੋਂ ਵਾਈਟ ਸੈੱਲ ਬਲੱਡ, ਕਿਉਂਕਿ ਮੈਂ ਵੀ ਡਾਕਟਰੀ ਕਰੀ ਆ, ਪਰ ਨਾ ਉਹਦੇ ਨਾਲ ਆਕਸੀਜਨ ਘੱਟ ਗਈ ਸੀ, ਪਰ ਜਿਹਦੇ ਕਰਕੇ ਸਾਹ ਵੀ ਨਹੀਂ ਆਉਂਦਾ ਸੀ।
ਹੂੰ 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 ਅੱਛਾ ਜੀ। ਹੂੰ ਅੱਛਾ।
ਮੈਂ ਮਹਾਰਾਜ ਦੇ ਇਹੀ ਕਿਹਾ, ਮੈਂ ਵੀ ਜੇ ਇੰਨਾ ਇਤਿਹਾਸਕ ਜਗ੍ਹਾ, ਚਲ ਮੈਂ ਉੱਧਰੋਂ ਚਲਾ ਗਿਆ
ਹੂੰ ਹੂੰ
ਛਪੜੀ ਸਾਹਿਬ।
ਛਪੜੀ ਸਾਹਿਬ 'ਚ, ਜਦੋਂ ਚਲੇ ਗਏ ਚਲੋ ਜਲ ਛਕਿਆ, ਚਲੋ ਵੈਸੇ ਇਸ਼ਨਾਨ ਨਹੀਂ ਕੀਤਾ ਹਜੇ, ਹਜੇ ਤੱਕ ਨਹੀਂ ਕੀਤਾ, ਪਰ ਚਲੋ ਕਈ ਵਾਰੀ ਹੁੰਦਾ ਨਾ ਵੀ ਇਸ਼ਨਾਨ ਨਹੀਂ, ਕਈ ਵਾਰੀ ਉੱਦਾਂ ਚਲੋ ਜਲ ਛਕਿਆ, ਪਰ ਉਹਦੇ ਬਾਅਦ 'ਚ ਅੱਜ ਦੇਖ ਲਓ, ਤੇ ਮੈਂ ਕਈ ਦੇਖਦਾ ਐਤਵਾਰ ਨੂੰ ਹਰੇਕ ਸੰਗਤ ਬਹੁਤ ਦੂਰੋਂ ਦੂਰੋਂ ਆਉਂਦੀ ਹੈ, ਕਈ ਵਾਰੀ ਇੱਦਾਂ ਦੀ ਵੀ ਜਿੰਨਾ ਤੋਂ ਤੁਰਿਆ ਵੀ ਨਹੀਂ ਜਾਂਦਾ।
ਆ ਚਲੋ ਨਹੀਂ ਟਾਈਮ, ਹੁਣ ਠੀਕ ਹੋ?
ਹੁਣ ਬਿਲਕੁਲ ਠੀਕ ਹੈ।
ਹੁਣ ਤੇ ਠੀਕ ਹੈ ਬਿਲਕੁਲ, ਚੱਲ ਪੂਰੇ ਠੀਕ ਹੈ, ਸਾਹ ਲੈਣ 'ਚ ਕੋਈ ਦਿੱਕਤ ਨਹੀਂ ਆਉਂਦੀ।
ਹਾਂਜੀ ਹਾਂ, ਹਾਂਜੀ ਹਾਂ, ਜਮਾਂ ਕੋਈ ਦਿੱਕਤ ਨਹੀਂ ਜੀ, ਹੁਣ ਤਾਂ ਵਧੀਆ।
ਚਲੋ ਜੀ, ਵਾਹਿਗੁਰੂ।
ਬਾਕੀ ਮਹਾਰਾਜ ਦੇਖੋ ਅੰਦਰ ਹੁਣ ਵੈਸੇ ਤਾਂ ਗੁਰਬਾਣੀ, ਮੈਂ ਤਾਂ ਇੱਕ ਚੀਜ਼ ਆ ਜਿਹੜਾ ਇੱਥੇ ਆਉਂਦੇ ਨਾ ਇਸ਼ਨਾਨ ਕਰਦੇ ਵੀ ਇੱਕ ਵਾਰੀ ਅਰਦਾਸ ਜ਼ਰੂਰ ਕਰਾਉਣ, ਵੀ ਜਦੋਂ ਇਸ਼ਨਾਨ ਕਰ ਲਿਆ, ਹੁਣ ਇਹ ਥੋੜ੍ਹੀ ਮਹਾਰਾਜ ਨੇ ਤਾਂ ਤੀਰਥ ਨਹਾਵਣ ਕੋ ਤੀਰਥ ਬਹੁ ਘਣੇ ਮਨ ਬੌਰਾ ਰੇ, ਨਹਾਉਣ ਦੀ ਗੱਲ ਨਹੀਂ, ਵੈਸੇ ਬਾਣੀ ਨਾਲ ਸ- ਸਹੀ ਇਸ਼ਨਾਨ, ਜਦੋਂ ਬਾਣੀ ਉੱਧਰ ਇਸ਼ਨਾਨ ਕਰਾਂਗੇ ਤੇ ਇੱਧਰ ਬਾਣੀ ਦੀ ਅਰਦਾਸ ਹੋ ਗਈ ਤੇ ਆਪੇ ਠੀਕ ਹੋਵਾਂਗੇ ਆਪਾਂ।
ਹੂੰ ਹੂੰ ਹਾਂਜੀ, punjabi ਠੀਕ ਹੈ। ਚਲੋ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ।
ਇਹੀ ਆਪਣੀ ਵਾਹਿਗੁਰੂ। ਓਕੇ, ਠੀਕ।
ਇਹ ਸਨ ਭਾਈ ਜਸਪਾਲ ਸਿੰਘ ਜੀ ਤੇ ਨਾਲ ਚ- ਚਮਿੰਡੇ ਤੋਂ ਸਤਨਾਮ ਸਿੰਘ ਜੀ ਢਾਡੀ ਜੱਥਾ, ਤੇ ਜਿਨ੍ਹਾਂ ਨੇ ਆਪਣੇ ਵਿਚਾਰਾਂ ਦੱਸੀਆਂ, ਗੁਰੂ ਸਾਹਿਬ ਦਾ ਇਤਿਹਾਸ ਦੱਸਿਆ। ਇਤਿਹਾਸ ਕਦ ਕਈ ਗੱਲਾਂ ਵਿੱਚ ਵੀ ਰਹਿ ਜਾਂਦੀਆਂ ਨੇ, ਤੇ ਕਿਉਂਕਿ ਇਤਿਹਾਸ ਆਪਣਾ ਬਹੁਤ ਜਿਹੜਾ ਹੋਇਆ ਨਾ ਉਹ ਰ- ਰਲ ਰਲ ਜਾਂਦਾ, ਰਲ ਕਿਉਂ ਜਾਂਦਾ? ਕਿਉਂਕਿ ਆਪਣੇ ਤੇ ਮੁਗਲਾਂ ਦੇ ਹਮਲੇ ਹੋਏ ਆ। ਮੁਗਲਾਂ ਦੇ ਹਮਲੇ ਤੋਂ ਹੋਣ ਤੋਂ ਬਾਅਦ ਚੁਰਾਸੀ ਸੰਤਾਲੀ ਹੋਈ, ਸੰਤਾਲੀ ਤੋਂ ਚੁਰਾਸੀ ਹੋਈ, ਤੇ ਕਈ ਗੱਲਾਂ ਸਾਡੇ ਇਤਿਹਾਸ ਬਿਖਰਿਆ ਪਿਆ ਵਾ, ਜੋ ਸਾਨੂੰ ਸਾਡੇ ਵਿਦਵਾਨਾਂ ਨੂੰ ਇਕੱਠਾ ਕਰਨ ਦੀ ਬਹੁਤ ਲੋੜ ਆ, ਤਾਂ ਜੋ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਕੁਝ ਦੇ ਕੇ ਜਾ ਸਕੀਏ। ਤੇ ਇਹ ਕੁਝ ਕਹਿੰਦਾ, ਜੇ ਕੁਝ ਮੈਂ ਗਲਤੀ ਕਰ ਗਿਆ ਹੋਵਾਂ, ਮੈਂ ਖੇਮਾ ਜਾਚਕ ਹਾਂ, ਸੰਗਤ ਬਖਸ਼ਣ ਬਖਸ਼ਣਹਾਰ ਆ, ਬਖਸ਼ ਲੈਣਾ ਜੀ। ਫਿਰ ਕਿਸੇ ਵੀਡੀਓ ਵਿੱਚ ਮਿਲਦੇ ਹਾਂ। ਤੁਹਾਡਾ ਇੰਦਰਪਾਲ ਸਿੰਘ ਪਮਾਲੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।